ਇੱਥੇ ਤਿਆਗ ਦਾ ਪਾਠ ਪੜ੍ਹਾਇਆ ਗਿਆ। ਸਾਡੇ ਬਾਬਾ ਜੀ ਨੇ ਵਿਆਹ ਨਹੀਂ ਕਰਾਇਆ, ਸਾਡੇ ਬਾਬਾ ਜੀ ਨੇ ਮਾਂ ਤਿਆਗ ਦਿੱਤੀ, ਸਾਡੇ ਬਾਬਾ ਜੀ ਨੇ ਪਿਓ ਤਿਆਗ ਦਿੱਤਾ, ਸਾਡੇ ਬਾਬਾ ਜੀ ਨੇ ਘਰ ਛੱਡ ਦਿੱਤਾ। ਛੱਡ ਕੇ ਫਿਰ ਕੀਤਾ ਕੀ? ਸਰੀਰ ਤੇ ਸੁਆਹ ਮਲੀ। 10 ਪਾਤਸ਼ਾਹੀਆਂ ਵਿੱਚੋਂ ਸਵਾਏ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਤੇ ਨੌ ਦੀਆਂ ਨੌ ਪਾਤਸ਼ਾਹੀਆਂ ਗ੍ਰਸਤੀ, ਪਰਿਵਾਰ, ਬੱਚੇ, ਲੋੜ ਪਈ ਤੇ ਆਪਣਾ ਆਪ ਕੁਰਬਾਨ ਕਰਕੇ ਵਿਖਾਤਾ। ਪਕੜ ਨਹੀਂ ਰੱਖੀ ਪਾਤਸ਼ਾਹ ਨੇ, ਨਾ, ਪਕੜ ਨਹੀਂ ਰੱਖੀ। ਦੱਸਿਆ ਲੋਕਾਂ ਨੂੰ, ਤਿਆਗ ਦੀ ਡੈਫੀਨੇਸ਼ਨ ਇਹ ਹੈ। ਇਸ ਕਰਕੇ ਇਸ ਗੱਲ ਨੂੰ ਸਮਝਿਓ। ਅਸੀਂ ਤੇ ਅੱਜ ਐਵੇਂ ਤੁਰੇ ਫਿਰਦੇ ਹਾਂ, ਕੋਈ ਕਿਸੇ ਮਗਰ ਤੁਰਿਆ ਫਿਰਦਾ। ਅੱਜ ਤੇ ਸ਼ਬਦ ਗੁਰੂ, ਅੱਜ ਦਾ ਸਿੱਖ ਦੇਹਾਂ ਉੱਤੇ ਫੁੱਲ ਸੁੱਟ ਰਿਹਾ, ਦੇਹਾਂ ਉੱਤੇ, ਸਰੀਰਾਂ ਉੱਤੇ, ਸਮਝਦੇ ਹੋ? ਸਰੀਰਾਂ ਉੱਤੇ ਫੁੱਲ ਸੁੱਟਦਾ। ਕੋਈ ਦੇਹਧਾਰੀ ਬਾਬਾ ਜੇ ਫੁੱਲ ਸੁੱਟਦਾ ਉੱਤੇ। ਸ਼ਬਦ ਨੂੰ ਲੈ ਕੇ ਜਾਓ ਆਪਣੇ ਘਰਾਂ 'ਚ, ਬਾਣੀ ਨੂੰ ਪੜ੍ਹੋ। ਤੁਸੀਂ ਬਿਜ਼ਨਸ ਕਰੋ, ਬਹੁਤ ਵਧੀਆ ਗੱਲ ਹੈ। ਤੁਸੀਂ ਨੌਕਰੀ ਕਰੋ, ਬਹੁਤ ਵਧੀਆ ਗੱਲ ਹੈ। ਤੁਸੀਂ ਘਰ 'ਚ ਰਹੋ, ਜਿੱਥੇ ਵੀ ਜਾਓ, ਪਰ ਤੁਹਾਡੇ ਕੋਲ ਗੁਰਮਤਿ ਦੇ ਵਿਚਾਰ ਹੋਣ, ਤੁਹਾਡੇ ਕੋਲ ਬਾਣੀ ਹੋਵੇ। ਤੁਸੀਂ ਇੱਕ ਸਾਲ ਲਗਾਤਾਰ ਸਹਿਜ ਪਾਠ ਕਰਕੇ ਅਰਥਾਂ ਸਹਿਤ ਵੇਖ ਲਓ, ਤੁਹਾਡਾ ਸੋਚਣ ਦਾ, ਤੁਹਾਡਾ ਤੁਰਨ ਦਾ, ਤੁਹਾਡਾ ਬੋਲਣ ਦਾ, ਤੁਹਾਡਾ ਲੋਕਾਂ ਦੇ ਨਾਲ ਵਿਚਰਨ ਦਾ ਸਟਾਈਲ ਚੇਂਜ ਹੋ ਜਾਏਗਾ। ਤੁਸੀਂ ਸਮਝੋਗੇ ਬਾਣੀ ਸਾਡਾ ਕੱਦ ਕਿੰਨਾ ਉੱਚਾ ਕਰਦੀ ਹੈ। ਅਸੀਂ ਆਏ, ਮੱਥਾ ਟੇਕਿਆ, 10 ਰੁਪਏ ਗੋਲਕ 'ਚ ਪਾਏ, ਦੇਗ ਲਈ, ਅਜੇ ਭਾਈ ਸਾਹਿਬ ਹੁਕਮਨਾਮਾ ਸੁਣਾਉਣ ਲੱਗਦੇ, ਸਾਡੀ ਗੱਡੀ ਸਟਾਰਟ ਹੋ ਜਾਂਦੀ ਹੈ। ਦੁਨੀਆ ਦਾ ਕੋਈ ਐਸਾ ਸਕੂਲ ਹੈ ਜਿੱਥੇ ਬੱਚਾ ਸਿਰਫ ਮੱਥਾ ਟੇਕ ਕੇ ਆਵੇ ਤੇ ਉਹ IPS ਬਣ ਜਾਏ, ਉਹ ਡਾਕਟਰ ਬਣ ਜਾਏ? ਉਹਨੂੰ ਸਕੂਲ 'ਚ ਸਵੇਰੇ ਤੋਂ ਲੈ ਕੇ ਦੁਪਹਿਰ ਦੇ 2-3 ਵਜੇ ਤੱਕ 5-6 ਘੰਟੇ ਗੁਜ਼ਾਰਨੇ ਪੈਂਦੇ ਨੇ। ਅਜੇ ਘਰ ਮਗਰੋਂ ਆਉਂਦਾ, ਲੰਚ ਮਗਰੋਂ ਕਰਦਾ, ਟਿਊਸ਼ਨ ਲਈ ਬੈਗ ਫੇਰ ਮਾਂ ਬਾਪ ਤੋਰ ਦਿੰਦੇ ਨੇ। ਤੇ ਸਿੱਖੀ ਦਾ ਸਕੂਲ 5 ਮਿੰਟ ਸਵੇਰੇ, 5 ਮਿੰਟ ਸ਼ਾਮੀ। ਕੀ ਆਂਦਾ ਜੀ? ਮੈਂ ਗੁਰੂ ਦਾ, ਉੱਚੀ ਬੋਲਿਓ ਜੀ। ਮੈਨੂੰ ਪਤਾ ਤੁਸੀਂ ਅਗਲੀ ਵਾਰ ਮੈਨੂੰ ਸੱਦਣਾ ਨਹੀਂ ਹੈ, ਇਸ ਕਰਕੇ ਜਿੰਨੀਆਂ ਗੱਲਾਂ ਮੈਂ ਇਸ ਵਾਰ ਕਹਿ ਜਾਂ। ਕੀ ਆਂਦਾ ਜੀ? ਮੈਂ ਗੁਰੂ ਦਾ। ਹੁਣ ਤੁਸੀਂ ਆਪੇ ਹਿਸਾਬ ਲਾ ਲਓ, ਆਹ ਪ੍ਰਚਾਰ ਹੈ ਮੇਰਾ, ਕਈਆਂ ਨੂੰ ਚੁੱਭਦਾ ਹੈ। ਕਮੇਟੀਆਂ ਨੂੰ ਫੋਨ ਕਰਕੇ ਕਹਿੰਦੇ ਇਹਨੂੰ ਨਾ ਸੱਦੋ। ਚਲੋ ਤੁਹਾਡੀ ਮਰਜ਼ੀ ਹੈ ਭਾਈ, ਕਿਉਂਕਿ ਮੇਰੇ ਕੋਲੋਂ ਪੋਚੇ ਨਹੀਂ ਵੱਜਦੇ, ਮੇਰੇ ਕੋਲੋਂ ਮਿੱਠੀਆਂ ਗੋਲੀਆਂ, ਬੋਲੋ ਜੀ। ਜੇ ਮੈਂ ਵੀ ਸੇਬ ਦੇਣ ਲੱਗ ਪਾਂ, ਲਾਚੀਆਂ ਦੇਣ ਲੱਗ ਪਾਂ, ਐਦਾਂ ਜਿਹੜੇ ਲੋਕ ਦਿੰਦੇ ਨੇ, ਪਖੰਡੀ ਬਹੁਤ ਪਖੰਡ ਕਰਦੇ ਆ। ਲੋਕ ਪੁੱਛਦੇ ਆਣ ਕੇ, ਜਿਵੇਂ ਮੈਂ ਕੈਨੇਡਾ ਗਿਆ, ਉੱਥੇ ਇੱਕ ਮਾਤਾ ਜੀ ਆਏ, ਪੁੱਤਰ, ਪੁੱਤਰ ਤਾਂ ਨਹੀਂ ਖੈਰ, ਉਹਨੇ ਮੈਨੂੰ ਕਿਹਾ ਬਾਬਾ ਕਿਹਾ। ਮੈਂ ਕਿਹਾ ਮਾਤਾ ਮੈਂ ਤੁਹਾਡੇ ਪੋਤਰਿਆਂ ਵਰਗਾ ਵਾਂ, ਮੈਨੂੰ ਬੇਟਾ ਕਹਿ, ਮੈਂ ਬਾਬਾ ਨਹੀਂ ਕੋਈ ਹੈਗਾ। ਆਂਦੀ ਪੁੱਤਰ ਮੈਨੂੰ ਸ਼ੂਗਰ ਵਾ, ਗੋਡੇ ਦੁਖਦੇ ਆ, ਕੋਈ ਦਵਾਈ ਹੈਗੀ? ਮੈਂ ਕਿਹਾ ਹਾਂਜੀ। ਕਮੇਟੀ ਮੇਰੇ ਮੂੰਹ ਵੱਲ ਵੇਖਣ ਲੱਗ ਪਈ ਕਿ ਸਰਬਜੀਤ ਸਿੰਘ ਵੀ ਦਵਾਈਆਂ ਦੇਣ ਲੱਗ ਪਏ। ਮੈਂ ਕਿਹਾ ਹਾਂਜੀ ਮਾਤਾ ਜੀ। ਕਹਿੰਦੇ ਕਿਹੜੀ ਦਵਾਈ? ਮੈਂ ਕਿਹਾ ਮਿੱਠਾ ਨਹੀਂ ਖਾਣਾ ਅੱਜ ਤੋਂ ਬਾਅਦ ਤੇ ਕਿਲੋ 2 ਕਿਲੋਮੀਟਰ ਸੈਰ ਕਰਨੀ ਆ। ਮਾਤਾ ਜੀ ਆਪਾਂ ਚੰਗੇ ਭਲੇ ਠੀਕ ਠਾਕ ਹੋ ਜਾਣਾ ਹੈ। ਤੁਸੀਂ ਸ਼ਬਦ ਪੁੱਛਿਆ, ਸ਼ਬਦ ਇਹੋ ਹੀ ਹੈ ਕਿ 1.5-2 ਕਿਲੋਮੀਟਰ ਵਾਕ ਕਰੋ, ਮਿੱਠਾ ਖਾਣਾ, ਬੋਲੋ ਜੀ, ਬੰਦ ਕਰ ਦਿਓ, ਆਪਣੇ ਆਪ ਠੀਕ ਹੋ ਜਾਣਾ। ਕਿਸੇ ਬਾਬੇ ਕੋਲ ਕੋਈ ਲੌਂਗ, ਕੋਈ ਲਾਚੀ, ਕੋਈ ਚੀਜ਼ਾਂ ਨਹੀਂ ਹੈਗੀਆਂ ਜਿਹੜੇ ਲੋਕ ਭੱਜੇ ਫਿਰਦੇ ਐਵੇਂ ਕਿਸੇ ਦੇ ਕੋਲ। ਮਾਫ ਕਰਨਾ, ਇੱਕ ਗੱਲ ਸਿੱਧੀ ਜਿਹੀ ਗੱਲ ਹੈ। ਜੇ ਇਦਾਂ ਠੀਕ ਹੁੰਦਾ ਤੇ ਸਾਡੇ ਗੁਰੂ ਨੂੰ ਵੈਦਖਾਨੇ ਖੋਲ੍ਹਣ ਦੀ ਲੋੜ ਨਹੀਂ ਸੀ। ਘਰਾਂ 'ਚ ਮਹਾਨ ਕੋਸ਼ ਪਿਆ ਹੈ? ਨਹੀਂ ਹੈਗਾ ਤੇ ਇੰਟਰਨੈਟ ਤੇ ਤੇ ਹੈਗਾ ਨਾ। ਭਾਈ ਲਾਲੋ ਭਰਿਓ, ਉੱਥੇ ਦੋ ਲਾਲੋ ਲਿਖੇ ਆਉਣਗੇ, ਇੱਕ ਭਾਈ ਲਾਲੋ ਗੁਰੂ ਨਾਨਕ ਸਾਹਿਬ ਵੇਲੇ ਏਮਨਾਬਾਦ ਦੀ ਧਰਤੀ ਤੇ, ਤੇ ਇੱਕ ਭਾਈ ਲਾਲੋ ਗੁਰੂ ਅਮਰਦਾਸ ਵੇਲੇ ਵੈਦ ਸੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਵੈਦ ਰੱਖਿਆ ਸੀ ਮਹਾਰਾਜ ਨੇ। ਮਹਾਰਾਜ ਵੈਦ ਰੱਖਦੇ ਸੀ ਆਪਣੇ ਕੋਲ ਹਮੇਸ਼ਾ ਹੀ, ਵੀ ਜੇ ਕਿਸੇ ਦਾ ਕੋਈ ਸਰੀਰ ਰੋਗੀ ਹੈ, ਉਹਦਾ ਇਲਾਜ ਵੈਦ ਕਰੇਗਾ, ਜੇ ਕਿਸੇ ਦਾ ਮਨ ਰੋਗੀ ਹੈ, ਉਹਦਾ ਇਲਾਜ ਗੁਰੂ ਦਾ ਉਪਦੇਸ਼ ਸ਼ਬਦ ਕਰੇਗਾ। ਤੇ ਅੱਜ ਲੋਕ ਕਰਦੇ ਫਿਰਦੇ, ਬੜਾ ਕੁਝ ਹੋ ਰਿਹਾ ਜੀ। ਆ ਤੁਸੀਂ ਵੇਖਦੇ ਹੋ, ਕਈ ਕਹਿਣਗੇ ਅਸੀਂ ਇੰਨੇ ਪਾਠ ਕੀਤੇ, ਬਾਬਾ ਜੀ ਨੇ ਸਾਡਾ ਕਰਜ਼ਾ ਲਾਹ ਤਾ। ਕਿਉਂ ਜੀ? ਗੁਰੂ ਬਾਣੀ ਕਰਜ਼ੇ ਲਾਹੁਣ ਲਈ ਹੈ। ਹੁਣ ਤੁਸੀਂ ਕਰਜ਼ਾ ਲਿਆ ਹੋਵੇ ਪੁੱਠੇ ਕੰਮ ਲਈ ਤੇ ਮਹਾਰਾਜ ਅਗਾੜੀ ਸੁੱਖਣਾ ਸੁੱਖੀ ਜਾਓ। ਗੁੱਸਾ ਨਾ ਮਨਾਇਓ, ਕਲੀਅਰ ਗੱਲ ਹੈ। ਬਾਣੀ ਸਾਡਾ ਸਵੈਮਾਨ ਉੱਚਾ ਚੁੱਕਦੀ ਹੈ। ਗੁਰਬਾਣੀ ਤੁਹਾਡੇ ਦੁਨਿਆਵੀ ਬੈਂਕਾਂ ਦੇ ਕਰਜ਼ੇ ਲਾਹੁਣ ਲਈ ਨਹੀਂ। ਜਿਹੜੇ ਲੋਕ ਸਾਨੂੰ ਇਹ ਝੂਠੇ ਆਸਰੇ, ਝੂਠੇ ਲਾਲਚ ਦੇ ਦੇ ਕੇ ਗੁਰਬਾਣੀ ਨਾਲ ਜੋੜ ਰਹੇ ਨੇ, ਉਹ ਤੁਹਾਡਾ ਮਨੋਬਲ ਡੇਗ ਰਹੇ ਨੇ। ਅੱਜ ਬੜਾ ਕੁਝ ਹੋ ਰਿਹਾ। ਮੈਂ ਜਦੋਂ ਦਾ ਪਾਠ ਕਰ ਰਿਹਾ ਜੀ, ਮੇਰਾ ਹੁਣ ਕਰਜ਼ਾ ਲਹਿ ਗਿਆ। ਹੁਣ ਮੰਨ ਲਓ ਕਿਸੇ ਨੇ ਕਰਜ਼ਾ ਲਿਆ ਹੋਵੇ 30 ਗਾਵਾਂ ਵਾਸਤੇ ਤੇ ਉਹਦੀ ਜਗ੍ਹਾ ਪਾ ਲਵੇ ਤਿੰਨ ਮੰਜ਼ਲੀ ਕੋਠੀ, ਤੇ ਮੁੜ ਕੇ ਬਾਬਾ ਦੀਪ ਸਿੰਘ ਨੂੰ ਕਹੀ ਜਾਵੇ, ਬਾਬਾ ਦੀਪ ਸਿੰਘ ਜੀ ਮੇਰਾ ਕਰਜ਼ਾ ਲਾਹ ਦਿਓ, ਗੁਰੂ ਗ੍ਰੰਥ ਸਾਹਿਬ ਜੀ ਮੇਰਾ, ਬੋਲੋ ਜੀ, ਗੁਰੂ ਗ੍ਰੰਥ ਸਾਹਿਬ ਜੀ ਮੇਰਾ। ਤੇ ਮਹਾਰਾਜ ਤੇ ਇਹੋ ਕਹਿਣਗੇ ਵੀ ਜੇ ਕਰਜ਼ਾ ਲਿਆ ਗਾਵਾਂ ਲਈ ਤੇ ਗਾਵਾਂ ਪਾਉਂਦਾ, ਤੂੰ ਤੇ ਕੋਠੀ ਪਾ ਕੇ ਬਹਿ ਗਿਆ ਬਈ। ਜਿਸ ਕੰਮ ਲਈ ਕਰਜ਼ਾ ਲਿਆ ਉਹ ਕੰਮ ਕਰ। ਕਰਜ਼ਾ ਚੜ੍ਹਨਾ ਨਹੀਂ ਸੀ, ਮੱਝਾਂ ਗਾਵਾਂ ਤੇ ਕਰਜ਼ਾ ਲਿਆ, ਮੱਝਾਂ ਗਾਵਾਂ ਦਾ ਦੁੱਧ ਵੇਚਦਾ, ਕਰਜ਼ੇ ਦੀਆਂ ਕਿਸ਼ਤਾਂ ਲਾਹੁੰਦਾ, ਆਪਣੇ ਆਪ ਹੀ ਤੇਰਾ ਵਿਹਾਰ ਵਧੀਆ ਬਣਦਾ। ਤੁਹਾਡੇ ਕੋਲੋਂ ਇੱਕ ਬੰਦਾ ਇੱਕ ਵਾਰ ਪੈਸੇ ਲੈ ਜੇ, ਤੁਹਾਨੂੰ ਟਾਈਮ ਨਾਲ ਮੋੜ ਜੇ, ਦੂਜੀ ਵਾਰ ਤੁਹਾਡਾ ਵੀ ਦਿਲ ਕਰਦਾ ਪੈਸੇ ਦੇਣ ਨੂੰ। ਸਿਸਟਮ ਵਿਗੜ ਗਿਆ ਸਾਧ ਸੰਗਤ ਜੀ, ਗੁੱਸਾ ਨਾ ਮਨਾਇਓ। ਜੇ ਭਾਰਤ ਦੇਸ਼ ਵਿੱਚੋਂ, ਖਾਸ ਕਰਕੇ ਇੱਥੋਂ ਹੌਲੀ ਹੌਲੀ ਬੱਚਾ ਵਿਦੇਸ਼ ਨੂੰ ਰੁਖ ਕਰ ਰਿਹਾ ਹੈ ਨਾ, ਵੱਡੀ ਮੱਛੀ ਛੋਟੀ ਮੱਛੀ ਨੂੰ ਖਾ ਰਹੀ ਹੈ। ਬਾਬੇ ਨੇ ਆਖਿਆ ਸੀ ਨਾ ਭਾਈ, ਕਰਪਸ਼ਨ ਨਹੀਂ, ਬੇਈਮਾਨੀ ਨਹੀਂ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਹਾਂ ਪਰੈ ਜਾਂ ਮੁਰਦਾਰ ਨਾ ਖਾਏ। ਹਿੰਦੂ ਵੀਰ ਵਾਸਤੇ ਗਾਂ ਖਾਣਾ ਪਾਪ ਹੈ, ਮੁਸਲਮਾਨ ਭਰਾ ਲਈ ਸੂਰ ਖਾਣਾ ਪਾਪ ਹੈ, ਪਰ ਮੇਰੇ ਹਜ਼ੂਰ ਨੇ ਬੁਲੰਦੀ ਵਿੱਚ ਇਹ ਗੱਲ ਕਹੀ, ਜੇ ਤੁਸੀਂ ਦੋਵੇਂ ਦੂਜੇ ਦਾ ਹੱਕ ਖਾ ਰਹੇ ਹੋ, ਬੇਈਮਾਨੀ ਕਰ ਰਹੇ ਹੋ, ਤੇ ਮੁਸਲਮਾਨ ਭਰਾ ਸੂਰ ਖਾ ਰਿਹਾ ਤੇ ਹਿੰਦੂ ਭਰਾ ਸਾਡਾ ਗਾਂ ਦਾ ਮਾਸ ਖਾ ਰਿਹਾ। ਕਿਸੇ ਦਾ ਹੱਕ ਖਾਣਾ ਨਹੀਂ, ਸੱਚੀ ਸੁੱਚੀ ਕਿਰਤ ਕਰ। ਤੇ ਗੁਰੂ ਕੇ ਸਿੱਖੋ, ਇਹ ਸਿੱਖ ਤੇ ਵੀ ਇੰਨਾ ਢੁਕਦਾ ਹੈ। ਇਹ ਨਹੀਂ ਮੈਂ ਗਾਤਰਾ ਪਾ ਕੇ, ਕਿਰਪਾਨ ਪਾ ਕੇ, ਅੰਮ੍ਰਿਤ ਛਕ ਕੇ ਬੇਈਮਾਨੀਆਂ ਕਰੀ ਜਾਵਾਂ, ਮੈਨੂੰ ਲਾਇਸੈਂਸ ਮਿਲ ਗਿਆ। ਨਹੀਂ, ਵਿਹਾਰ ਇਹੋ ਜਿਹਾ ਬਣਾ ਕੇ ਜਾਓ, ਜਦੋਂ ਅਸੀਂ ਦੁਨੀਆ ਤੋਂ ਜਾਈਏ। ਮੈਂ ਇੱਕ ਬੇਨਤੀ ਕਰਦਾ ਹੁੰਨਾ, ਕਿਸੇ ਦਾ ਮੰਨ ਲਓ ਪਿਤਾ ਚੜ੍ਹਾਈ ਕਰ ਗਿਆ, ਤੁਸੀਂ ਉਹਦੇ ਦੋਸਤਾਂ ਮਿੱਤਰਾਂ ਨੂੰ ਪੁੱਛੋ, ਸਾਡੇ ਡੈਡੀ ਨੇ ਕਿਸੇ ਦਾ ਪੈਸਾ ਦੇਣਾ ਤੇ ਨਹੀਂ ਸੀ? ਲੈਣ ਬਾਰੇ ਪੁੱਛਿਓ ਨਾ ਪੁੱਛਿਓ, ਦੇਣ ਬਾਰੇ ਜ਼ਰੂਰ ਪੁੱਛਿਓ। ਪਰ ਕਈ ਇਦਾਂ ਦੇ ਵਿਹਾਰੀ ਹੁੰਦੇ ਨੇ, ਮੁੜ ਕੇ ਆਂਹਦੇ ਪਾਪਾ ਜੀ ਕੋਲੋਂ ਲੈ ਲਓ ਜਾ ਕੇ ਜੀ, ਤੁਸੀਂ ਪਾਪਾ ਜੀ ਨੂੰ ਦਿੱਤੇ ਸੀ। ਬੋਲੋ ਭਾਈ। ਕਈ ਕਹਿੰਦੇ ਜੀ ਅਸੀਂ ਤੁਹਾਡੇ ਡੈਡੀ ਨੂੰ ਪੈਸੇ ਦਿੱਤੇ ਸੀ। ਕਹਿੰਦਾ ਭਾਈ ਡੈਡੀ ਕੋਲ ਲੈ ਲਓ, ਉਹ ਤੇ ਹੁਣ ਚੌਥਾ ਵਾ ਪਰਸੋਂ, 10ਵੇਂ ਤੇ ਲੈ ਲਿਓ। ਠੀਕ ਹੈ ਜੀ, ਇਹਦਾ ਮਤਲਬ ਵਿਹਾਰ ਖਰਾਬ ਹੋ ਗਿਆ। ਉਸਤਤ ਮਨ ਮੈਂ ਕਰ ਨਿਰੰਕਾਰ। ਜਿਹੜੇ ਲੋਕ ਆਂਹਦੇ ਮੈਂ ਰੱਬ ਦਾ ਸਿਮਰਨ ਕਰਨਾ, ਜਿੱਦਣ ਮੇਰਾ ਵਿਹਾਰ ਸਹੀ ਹੋ ਗਿਆ, ਮੈਂ ਗੁਰਦੁਆਰੇ ਨੂੰ ਤੁਰਿਆ ਆਉਂਦਾ ਸੀ, ਉੱਥੇ ਰਾਹ 'ਚ ਕਿਸੇ ਦਾ ਪਰਸ ਡਿੱਗਾ ਸੀ, ਉਹਦੇ ਵਿੱਚ 15,000 ਰੁਪਈਆ ਸੀ, 2 ਕ੍ਰੈਡਿਟ ਕਾਰਡ ਸੀ, ਲਾਇਸੈਂਸ ਸੀ। ਆਮ ਬੰਦਾ ਪੈਸੇ ਕੱਢ ਕੇ ਜੇਬ 'ਚ ਪਾ ਲੈਂਦਾ ਹੈ, ਪਰਸ ਪਾੜ ਪੁੜ ਕੇ ਪਰਾਂ ਸੁੱਟਦਾ ਹੈ। ਪਰ ਜੇ ਬੰਦਾ ਲੱਭ ਕੇ ਐਡਰੈਸ ਉਹਦੇ ਘਰ ਦੇਣ ਗਿਆ, ਗੁਰਦੁਆਰੇ ਪਹੁੰਚ ਨਹੀਂ ਸਕਿਆ, ਫਿਰ ਕਾਰੋਬਾਰ ਤੇ ਚਲਾ ਗਿਆ, ਬਾਪੂ ਜੀ ਕਹਿਣਗੇ, ਬੰਦਿਆ ਸਮਝ ਲਾ ਤੂੰ ਅੱਜ ਗੁਰਦੁਆਰੇ ਮੱਥਾ ਟੇਕ ਆਇਆ, ਤੂੰ ਨਹੀਂ ਵੀ ਮੇਰੇ ਕੋਲ ਆਇਆ ਨਾ, ਇਹੋ ਉਪਦੇਸ਼ ਤੇ ਮੈਂ ਦੇਣਾ ਸੀ, ਇਹੋ ਉਪਦੇਸ਼ ਤੈਨੂੰ ਮੈਂ ਦੇਣਾ ਸੀ, ਉਹ ਤੂੰ ਤੇ ਰਾਹ 'ਚ ਹੀ ਮੱਥਾ ਟੇਕ ਲਿਆ। ਸਮਝ ਆਈ? ਮੰਨ ਲਓ ਮੈਂ ਗੁਰਦੁਆਰੇ ਤੁਰਿਆ ਆਉਂਦਾ ਵਾਂ, ਉੱਥੇ ਕਿਸੇ ਦਾ ਪਰਸ ਡਿੱਗਾ ਹੋਵੇ, ਵਿੱਚ ਡਰਾਈਵਿੰਗ ਲਾਇਸੈਂਸ ਹੋਵੇ, ਵਿੱਚ ਅਗਲੇ ਦੇ 2-3 ਬੈਂਕ ਦੇ ਕਾਰਡ ਹੋਣ, ਤੇ ਮੈਂ ਪੈਸੇ ਕੱਢ ਕੇ ਜੇਬ 'ਚ ਪਾ ਲਾਂ, ਪਰਸ ਪਾੜ ਕੇ ਸੁੱਟ ਦੇਵਾਂ, ਤੇ ਉਹਨਾਂ ਪੈਸਿਆਂ 'ਚੋਂ ਆਣ ਕੇ ਭਾਈ ਸਾਹਿਬ ਦੇ ਗੁੱਟ ਤੇ ਰੱਖਾਂ, ਹੱਥ ਤੇ ਰੱਖਾਂ 500 ਦਾ ਨੋਟ ਕਿ ਭਾਈ ਸਾਹਿਬ ਜੀ ਅਰਦਾਸ ਕਰੋ ਦਿਨ ਦੁੱਗਣੀ ਤੇ ਰਾਤ, ਤਾਂ ਕਿ ਲਖਨਊ 'ਚ ਤਾਂ 5-7 ਪਰਸ ਮੈਨੂੰ ਰੋਜ਼ ਲੱਭ ਜਿਆ ਕਰਨ, ਮੈਨੂੰ ਕੀ ਲੋੜ ਹੈ ਕੰਮ ਕਰਨ ਦੀ। ਹੁਣ ਭਾਈ ਸਾਹਿਬ ਵਿਚਾਰੇ ਨੂੰ ਥੋੜ੍ਹਾ ਪਤਾ ਵੀ ਇਹ ਅਰਦਾਸ ਕਿਹੜੀ ਕਰਾ ਰਿਹਾ ਮੇਰੇ ਕੋਲੋਂ, ਗੋਲਕ ਵਿੱਚ ਵੀ ਪਾ ਦਿਆਂ। ਤੇ ਜੇ ਮੈਂ ਦੂਜਾ ਰੂਪ ਵੇਖਾਂ ਵੀ ਐ ਨੂੰ ਆ ਰਿਹਾ ਸੀ ਤੇ ਮੈਂ ਗੁਰਦੁਆਰੇ ਨਹੀਂ ਗਿਆ, ਮੈਂ ਉਹਦਾ ਐਡਰੈਸ ਲੱਭਿਆ ਤੇ ਮੈਂ ਉਹਦੇ ਘਰ ਗੱਡੀ ਉਹਦੇ ਦਰਵਾਜ਼ੇ ਤੇ ਗਾੜੀ ਖੜ੍ਹੀ ਕੀਤੀ, ਤੇ ਉਹ ਵਿਚਾਰਾ ਸਾਰਾ ਟੱਬਰ ਜਾਂਦੇ ਨੂੰ ਟੈਨਸ਼ਨ 'ਚ ਪਿਆ ਸੀ। ਮੈਂ ਕਿਹਾ ਭਾਈ ਸਾਹਿਬ ਜੀ ਆਹ ਤੁਹਾਡਾ ਪਰਸ ਹੈ। ਅਗਲੇ ਮੈਨੂੰ ਇਨਾਮ ਦੇਣ ਲੱਗੇ, ਇਹ 'ਚੋਂ 1500 1000 ਰੁਪਇਆ ਰੱਖ ਲਓ। ਮੈਂ ਕਿਹਾ ਨਹੀਂ ਜੀ, ਇਹ ਮੇਰਾ ਫਰਜ਼ ਸੀ, ਇਹ ਪੈਸੇ ਤੁਹਾਡੇ, ਇਹ 'ਚੋਂ ਕਿਉਂ ਰੱਖਾਂ, ਤੇ ਮੇਰੇ ਕੋਲ ਅੱਜ ਗੁਰਦੁਆਰੇ ਨਹੀਂ ਗਿਆ। ਪਰ ਪਾਤਸ਼ਾਹ ਕਹਿਣਗੇ ਬੰਦਿਆ ਤੂੰ ਨਹੀਂ ਵੀ ਨਾ ਗੁਰਦੁਆਰੇ ਜਾ ਸਕਿਆ ਤੇ ਤੂੰ ਸਮਝ ਲਓ ਗੁਰਦੁਆਰੇ ਅੱਜ ਮੱਥਾ ਟੇਕ ਆਇਆ। ਕਿਉਂ? ਕਿਉਂਕਿ ਇਹੋ ਲੈਸਨ ਤੂੰ ਗੁਰਦੁਆਰੋਂ ਲੈ ਕੇ ਜਾਣਾ ਸੀ, ਉਹ ਤੂੰ ਕੰਮ ਰਾਹ 'ਚ ਹੀ ਕਰ ਆਇਆ। ਇਸ ਕਰਕੇ ਗੁਰੂ ਕੋਲੋਂ ਇਹ ਸਿੱਖਣਾ, ਉਸਤਤ ਮਨ ਮੈਂ, ਗੁੱਸਾ ਨਾ ਮਨਾਇਓ। ਹੁਣ ਕਈਆਂ ਨੂੰ ਘਰਾਂ 'ਚ ਵੀ ਲੋਕ ਲਾਉਣੇ ਪੈਂਦੇ, ਘਰ ਦੇ ਜੀਆਂ ਤੋਂ, ਘਰ ਦੇ ਜੀਆਂ ਤੋਂ ਲੋਕ ਲਾਉਣੇ ਪੈਂਦੇ। ਇੱਕ ਦਿਨ ਮੈਨੂੰ ਇੱਕ ਵੀਰ ਆਂਦਾ, ਸਾਰੇ ਜਾਣੇ ਤੇ ਗੁਰਦੁਆਰਿਆਂ 'ਚ ਜਦੋਂ ਮੱਥਾ ਟੇਕਣ ਜਾਂਦੇ ਹੱਥਾਂ 'ਚ ਪੈਸੇ ਲੈ ਕੇ ਜਾਂਦੇ, ਗੁਰਦੁਆਰੇ ਦੀਆਂ ਗੋਲਕਾਂ ਨੂੰ ਜਿੰਦਰੇ ਕਿਉਂ ਮਾਰੇ ਹੁੰਦੇ ਆ? ਆਉਂਦਾ ਨਾ ਸਵਾਲ ਸਾਰਿਆਂ ਦੇ ਮਨ 'ਚ? ਆ ਜਿੰਨੇ ਆਪਾਂ ਆਏ ਸਾਰਿਆਂ ਦੇ ਹੱਥਾਂ ਵਿੱਚ ਪੈਸੇ ਆ, ਗੋਲਕ ਨੂੰ ਜਿੰਦਰਾ ਕਿਉਂ ਮਾਰਿਆ ਜਾਂਦਾ? ਚਲੋ ਘਰਾਂ 'ਚ ਤੇ ਵੱਜਣ 100 ਵਾਰ ਵੱਜਣ, ਪਤਾ ਕਿਉਂ? ਸਾਰੇ ਚੋਰ ਨਹੀਂ ਹੁੰਦੇ।
ਚੋਰ ਹੁੰਦੇ ਨੇ 1-2%, ਉਹ ਜਿਹੜੇ 1-2% ਆ ਨਾ, ਉਹਨਾਂ ਕਰਕੇ ਲੌਕ ਲਾ ਕੇ ਰੱਖਣਾ ਪੈਂਦਾ। ਪਤਾ ਨਹੀਂ ਉਹ ਕਿੱਥੇ ਬੈਠਾ ਹੋ ਸਕਦਾ, ਮੇਰੇ ਗੋਡੇ ਨਾਲ ਗੋਡਾ ਜੋੜ ਕੇ ਬੈਠਾ ਹੋਵੇ। ਘਰਾਂ 'ਚ ਵੀ ਹੁੰਦਾ ਨਾ, ਪੰਜ ਜੀ ਹੁੰਦੇ ਆ ਤਾਂ ਵੀ ਘਰ ਜਾ ਕੇ ਲੌਕ ਲਾ ਕੇ ਜਾਣਾ ਪਿਆ। ਘਰ ਵਾਲੀ ਘਰ ਵਾਲੇ ਤੋਂ ਲੁਕੋਈ ਜਾਂਦੀ ਹੈ ਤੇ ਘਰ ਵਾਲਾ, ਮੇਰੀਆਂ ਭੈਣਾਂ ਹੱਸਦੀਆਂ, ਜਿਹੜੇ ਮੋਬਾਈਲ ਦੇ ਪਾਸਵਰਡ ਨਹੀਂ ਇੱਕ ਦੂਜੇ ਨੂੰ ਦੱਸਦੇ, ਲੌਕ ਤੇ ਆਪੇ ਲਾਉਣੇ ਨੇ। ਕਈ ਵਾਰੀ ਦਰਾਣੀ ਨੂੰ ਜਠਾਣੀ ਤੋਂ ਲੌਕ ਲਾਉਣਾ ਪੈਂਦਾ ਹੈ। ਉੱਦਾਂ ਕਹੀ ਜਾਣਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਿਹਾਰ ਐਸਾ ਬਣਾਓ। ਇਹ ਗੱਲਾਂ ਸੁਣਾਉਣੀਆਂ ਬੜੀਆਂ ਸੌਖੀਆਂ ਨੇ ਵੀ ਸਿੱਖ ਰਾਜ ਵੇਲੇ ਸੁਨਿਆਰੇ ਦੀਆਂ ਦੁਕਾਨਾਂ ਨੂੰ ਵੀ ਲੌਕ ਨਹੀਂ ਸੀ ਲੱਗਦੇ। ਸਾਨੂੰ ਆਪਣੀਆਂ ਘਰ ਦੀਆਂ ਦਰਾਣੀਆਂ, ਜਠਾਣੀਆਂ, ਸੱਸ, ਨੂੰਹ, ਪਤੀ, ਪੁੱਤ, ਧੀ ਤੋਂ ਲੌਕ ਲਾ ਕੇ ਰੱਖਣਾ ਪੈ ਰਿਹਾ ਹੈ। ਕਿਉਂ? ਇਹਦਾ ਮਤਲਬ ਮੇਰਾ ਕਿਰਦਾਰ ਨੀਵਾਂ ਹੋ ਗਿਆ, ਅਗਲੇ ਨੂੰ ਮੇਰੇ ਤੋਂ ਡਰ ਹੈ ਕਿਤੇ ਇਹਦੇ ਜਾਂਦਿਆਂ, ਜਾਣ ਤੋਂ ਬਾਅਦ ਮੈਂ ਇਹਦੀ ਮਗਰੋਂ ਚੀਜ਼ ਨਾ ਚੱਕ ਲਵਾਂ। ਚੰਗੇ ਘਰ ਵੀ ਹੈਗੇ ਜਿਨ੍ਹਾਂ ਘਰਾਂ 'ਚ ਕੋਈ ਲੌਕ ਨਹੀਂ ਲਾਉਂਦਾ। ਬਣਾਓ ਵਿਹਾਰ ਐਸਾ। ਮੈਂ ਤਾਂ ਕਹਿੰਦਾ ਐਸਾ ਵਿਹਾਰ ਬਣ ਜਾਏ, ਸਾਡੇ ਗੁਰਦੇ ਦੀਆਂ ਗੋਲਕਾਂ ਨੂੰ ਜਿੰਦਰੇ ਨਾ ਵੱਜਣ। ਪਰ ਇੱਕ ਸੇਬ ਸਾਰਿਆਂ ਨੂੰ ਖਰਾਬ ਕਰਦਾ। ਨਿੱਕੇ ਹੁੰਦੇ ਪੜ੍ਹਦੇ ਹੁੰਦੇ ਸੀ ਨਾ, ਇੱਕ ਸੇਬ ਚੰਗੇ ਸੇਬਾਂ 'ਚ ਰੱਖ ਦਈਏ, ਕੀ ਹੁੰਦਾ ਭਲਾ ਜੀ? ਬੋਲੋ ਭਾਈ। ਸਾਰੀ ਟੋਕਰੀ ਸੇਬਾਂ ਦੀ ਨੂੰ, ਇੱਕ ਮਛਲੀ ਸਾਰੇ ਤਲਾਅ ਨੂੰ। ਬਸ ਆਹ ਚੇਤਾ ਹੈ। ਇਸ ਕਰਕੇ ਸਾਰੇ ਬੇਈਮਾਨ ਨਹੀਂ ਹੈਗੇ। ਬੇਈਮਾਨ ਜਿਹੜੇ ਹੁੰਦੇ ਨੇ ਉਹਨਾਂ ਦੀ ਗਿਣਤੀ ਕੁਝ ਹੀ ਹੁੰਦੀ ਹੈ, ਪਰ ਉਹ ਇੱਕ ਸਮਾਜ ਦੇ ਵਿੱਚ ਇਹੋ ਜਿਹਾ ਨੈਗੇਟਿਵ ਸਿਰਜ ਦਿੰਦੇ ਆ। ਆਪਾਂ ਸੰਗਤ ਕਰਨੀ ਹੈ ਆਪਣੇ ਬੱਚੇ। ਮੈਂ ਇੱਕ ਬੇਨਤੀ ਕਰਦਾ ਹੁੰਨਾ, ਜਿਸ ਇਨਸਾਨ ਨੇ ਆਪਣੇ ਬੱਚੇ ਨੂੰ ਇਹ ਸਿਖਾਤਾ, ਪੁੱਤ ਖਵਾ ਆਈਂ ਰੁਪਈਆ ਕਿਸੇ ਨੂੰ, ਕਿਸੇ ਦਾ ਖਾ ਕੇ ਨਾ ਆਈਂ, ਸਮਝ ਲਓ ਭਾਵੇਂ ਤੁਹਾਡੇ ਬੱਚਿਆਂ ਦਾ ਕੋਈ ਵੱਡਾ ਬਿਜ਼ਨਸ ਨਹੀਂ, ਸਵੇਰੇ ਕਮਾ ਕੇ ਵੀ ਸ਼ਾਮਾਂ ਨੂੰ ਖਾ ਲੈਂਦੇ ਨੇ, ਜ਼ਿਆਦੀ ਦੌਲਤ ਨਹੀਂ, ਫਿਰ ਵੀ ਤੁਸੀਂ ਇਹ ਮਾਣ ਕਰਿਆ ਕਰੋ, ਤੁਸੀਂ ਬਹੁਤ ਅਮੀਰ ਹੋ ਕਿ ਤੁਹਾਡੇ ਘਰ ਅਨੇਕ ਔਲਾਦ ਪੈਦਾ ਹੋਈ ਹੈ। ਜੇ ਤੁਹਾਡਾ ਬੱਚਾ, ਤੁਹਾਡੀ ਬੇਟੀ ਤੁਹਾਨੂੰ ਆਣ ਕੇ ਕਹੇ, ਮੰਮੀ ਜੀ, ਮੇਰੇ ਨਾਲ ਇੱਕ ਮੇਰੀ ਫਰੈਂਡ ਪੜ੍ਹਦੀ ਹੈ, ਉਹਦੇ ਮੰਮੀ ਡੈਡੀ ਕੋਲ ਇੰਨਾ ਆਰਥਿਕ ਪੱਖ ਮਜਬੂਰ ਨਹੀਂ ਕਿ ਉਹਨਾਂ ਨੂੰ ਸਕੂਲ ਦੀਆਂ, ਕਾਲਜ ਦੀਆਂ ਕਿਤਾਬਾਂ ਲੈ ਦੇ ਸਕੇ, ਥੋੜ੍ਹੀ ਜਿਹੀ ਮੈਂ ਆਪਣੀ ਪਾਕਟ ਮਨੀ ਵਿੱਚੋਂ ਖਰਚਾ ਕਰਦੀ ਹਾਂ, ਥੋੜ੍ਹਾ ਜਿਹਾ ਤੁਸੀਂ ਹੈਲਪ ਕਰ ਦਿਓ, ਮੈਂ ਆਪਣੀ ਸਹੇਲੀ ਨੂੰ ਕਿਤਾਬਾਂ ਲੈ ਦਿਆਂ, ਕਿਉਂਕਿ ਉਹਦੇ ਡੈਡੀ ਮਿਹਨਤ ਕਰਦੇ ਆ ਪਰ ਉਹਨਾਂ ਕੋਲ ਇੰਨੇ ਪੈਸੇ ਨਹੀਂ, ਪੜ੍ਹਾਈ ਛੱਡਣ ਲੱਗੀ ਆ। ਤੇ ਆਪਣੀ ਧੀ ਦਾ ਮੱਥਾ ਚੁੰਮਿਓ, ਆਪਣੀ ਧੀ ਨੂੰ ਆਪਣੀ ਗਲਵੱਕੜੀ 'ਚ ਲਿਓ ਕਿ ਤੁਸੀਂ ਬਹੁਤ ਨੇਕ ਸੰਸਕਾਰ ਦੇ ਕੇ ਆਪਣੀ ਧੀ ਨੂੰ ਪਾਲ ਰਹੇ ਜੇ। ਤੁਹਾਡਾ ਪੁੱਤ ਤੁਹਾਨੂੰ ਆਣ ਕੇ ਕਹੇ, ਡੈਡੀ ਜੀ, ਮੰਮੀ ਜੀ, ਮੇਰੇ ਨਾਲ ਇੱਕ ਮੇਰਾ ਦੋਸਤ ਪੜ੍ਹਦਾ ਹੈ, ਉਹਦੀ ਸਕੂਲ ਦੀ ਫੀਸ ਉਹਦੇ ਮਾਂ-ਬਾਪ ਕੋਲ ਦਿੱਤੀ ਨਹੀਂ ਜਾਣੀ। ਮਾਫ ਕਰਨਾ, ਗੁਰੂ ਦੀ ਹਜ਼ੂਰੀ 'ਚ ਕਹਿਣ ਲੱਗਾ, ਹਜ਼ਾਰਾਂ ਲੰਗਰ ਲਾਉਣ ਨਾਲੋਂ ਵੱਡੀ ਗੱਲ ਹੋਏਗੀ ਜੇ ਤੁਹਾਡਾ ਬੱਚਾ ਉਸ ਬੱਚੇ ਦੀ ਐਜੂਕੇਸ਼ਨ ਵਿੱਚ ਮਦਦ ਕਰ ਦੇਵੇ ਤੇ।
ਸਾਡੀ ਕੌਮ ਪੈਸਾ ਵੀ ਬਹੁਤ ਹੈ ਤੇ ਲੱਗ ਵੀ ਬਹੁਤ ਰਿਹਾ। ਬਸ ਉਸ ਪੈਸੇ ਨੂੰ ਡਾਇਰੈਕਸ਼ਨ ਸਹੀ ਦੇਣ ਦੀ ਲੋੜ ਹੈ। ਸਵੈਮਾਨ, ਅਣਖ, ਗੈਰਤ ਨਾਲ ਆਪਣਾ ਮਾਨ ਉੱਚਾ ਚੁੱਕਣਾ ਹੈ, ਗੁਰੂ ਦੀ ਬਾਣੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਣਾ। ਇਹੋ ਕੰਮ ਸਾਡੇ ਗੁਰੂ ਪਾਤਸ਼ਾਹ ਨੇ ਕੀਤਾ। ਤਿਆਗ ਬਾਹਰਲਾ ਨਹੀਂ, ਨਾ ਮਾਂ ਤਿਆਗਣੀ ਹੈ, ਨਾ ਪਤਨੀ ਤਿਆਗਣੀ ਹੈ, ਨਾ ਪਤੀ ਤਿਆਗਣਾ ਹੈ, ਨਾ ਬੱਚੇ ਤਿਆਗਣੇ ਨੇ, ਨਾ ਪਰਿਵਾਰ ਤਿਆਗਣਾ ਹੈ। ਵਿੱਚ ਰਹਿ ਕੇ ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤਿ ਪਾਈਐ, ਗੱਲੀ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਪਾਤਸ਼ਾਹ ਕਹਿੰਦੇ ਜੋਗੀ ਕਹੀਐ ਸੋਈ। ਹਜ਼ੂਰ ਕਹਿੰਦੇ ਨੇ ਜੋਗ ਨਾ ਭਗਵੀ ਕੱਪਣੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ ਸਤਿਗੁਰ ਕੈ ਉਪਦੇਸ਼। ਪਰਿਵਾਰ 'ਚ ਰਹਿ ਕੇ ਮਾਂ ਦੀ ਸੇਵਾ ਕਰੋ। ਮੈਂ ਇੱਕ ਹੋਰ ਉਦਾਹਰਨ ਦੇਣ ਲੱਗਾ, ਤਵੱਜੋ ਦੇ ਕੇ ਸੁਣਿਓ। ਦੋ ਭੈਣਾਂ ਰੋਜ਼ ਗੁਰਦੁਆਰੇ ਜਾਂਦੀਆਂ ਨੇ। ਇੱਕ ਭੈਣ ਕਹਿੰਦੀ ਹੈ ਮੇਰੇ ਕੋਲ ਨਹੀਂ ਜਾਇਆ ਜਾਣਾ ਅੱਜ। ਕਹਿੰਦੀ ਕਿਉਂ? ਕਹਿੰਦੀ ਮੇਰੀ ਸੱਸ ਠੀਕ ਨਹੀਂ, ਉਹਨੂੰ ਮੈਡੀਸਨ ਦੇਣੀ ਪੈਂਦੀ ਹੈ, ਖਾਣਾ ਦੇਣਾ ਪੈਂਦਾ ਹੈ, ਮੇਰੇ ਕੋਲ ਵਕਤ ਨਹੀਂ ਇੰਨਾ ਹੈਗਾ। ਹੁਣ ਉਹਦੇ ਮੁਤਾਬਕ ਇਹ ਵੀ ਇਹਨੇ ਗੁਰਦੁਆਰਾ ਛੱਡਤਾ ਹੈ, ਪਰ ਉਹਨੇ ਗੁਰਦੁਆਰਾ ਘਰ ਨੂੰ ਬਣਾ ਲਿਆ। ਉਹ ਕਹਿੰਦੀ ਮੈਂ ਚਲੀ ਜਾਵਾਂ ਮਗਰੋਂ ਮੇਰੀ ਘਰ 'ਚ ਕੋਈ ਮਰੀਜ਼ ਹੈ ਤੁਹਾਡੇ, ਕੋਈ ਵੀ ਹੋ ਸਕਦਾ ਹੈ ਜੀ। ਜਿਹੜੀ ਗੱਲ ਮੈਂ ਗੁਰਦੁਆਰੇ, ਗੁਰੂ ਨੇ ਇਹੋ ਤੇ ਸਿਖਾਉਣਾ ਹੈ ਸਾਨੂੰ। ਗੁਰੂ ਜੀ ਨੇ ਇਹ ਨਹੀਂ ਕਿਹਾ ਪਰਿਵਾਰ ਤਿਆਗੋ। ਇੱਥੇ ਲੋਕ ਘਰ ਟੱਬਰ ਸਭ ਕੁਝ ਛੱਡ ਕੇ ਬੈਠੇ ਸੀ ਤੇ ਪਾਤਸ਼ਾਹ ਦੀ ਬਾਣੀ ਪਤਾ ਕੀ ਆਂਦੀ ਹੈ? ਜਿਹੜੇ ਲੋਕ ਸਭ ਕੁਝ ਛੱਡ ਕੇ ਬੈਠੇ, ਤਿਆਗੀ ਸੀ ਜਿਹੜੇ ਆਪਣੇ ਆਪ ਨੂੰ, ਗ੍ਰਹਿ ਤਜ। ਕਈ ਲੋਕ ਆਂਦੇ ਜੀ ਮੂਲੀਆਂ ਦੇ ਪੱਤੇ ਖਾ ਲਓ, ਸੱਕ ਸੁੱਕ ਖਾ ਲਓ ਤੇ ਮਨ 'ਚ ਵਿਕਾਰ ਨਹੀਂ ਪੈਦਾ ਹੋਣਗੇ। ਬਾਣੀ ਪਤਾ ਕੀ ਆਂਦੀ ਹੈ? ਗ੍ਰਹਿ ਤਜ ਬਨ ਖੰਡ ਜਾਈਐ, ਚੁਣ ਖਾਈਐ ਕੰਦਾ, ਅਜੋ ਵਿਕਾਰ ਨਾ ਛੋਡਈ, ਪਾਪੀ ਮਨ ਮੰਦਾ। ਸਾਰਾ ਕੁਝ ਛੱਡ ਦਿੱਤਾ, ਮਨ ਤੇ ਅਜੇ ਵੀ ਵਿਕਾਰ ਭੋਗ ਰਿਹਾ। ਇਸ ਕਰਕੇ ਜਿਹੜਾ ਮਨ ਹੈ ਨਾ, ਇਹਨੂੰ ਕੰਟਰੋਲ ਕਰਨ ਦਾ, ਇਹਨੂੰ ਚੰਗੀ ਸੰਗਤ ਦਿਓ, ਚੰਗੇ ਸੰਸਕਾਰ ਦਿਓ, ਚੰਗੇ ਵਿਚਾਰ ਦਿਓ। ਤਾਂ ਹੀ ਤੇ ਸੰਗਤ ਕਰ ਲਈ ਕਿਹਾ ਸੀ, ਗੁਰੂ ਦੀ ਸੰਗਤ ਕਰੋ। ਸਵੇਰੇ ਟਾਈਮ ਨਾਲ ਉੱਠਣ ਦੀ ਆਦਤ ਪਾਓ, ਰਾਤ ਨੂੰ ਟਾਈਮ ਨਾਲ ਸੌਣ ਦੀ ਆਦਤ ਪਾਓ। ਚਲੋ ਜਿਨ੍ਹਾਂ ਦੇ ਬਿਜ਼ਨਸ ਇਦਾਂ ਦੇ ਆ, ਕਾਰੋਬਾਰ ਇਦਾਂ ਦੇ ਆ, ਉਹਨਾਂ ਕੋਲ ਤੇ ਹੈਗਾ ਵੀ ਮੈਂ ਆਪਣਾ ਕਾਰੋਬਾਰ ਹੀ ਮੇਰਾ ਲੇਟ ਬੰਦ ਹੁੰਦਾ ਹੈ, ਪਰ ਜਿਨ੍ਹਾਂ ਕੋਲ ਵਕਤ ਹੈਗਾ ਨਾ, ਸਵੇਰੇ ਵਕਤ ਸਿਰ ਉੱਠਣ ਦੀ ਆਦਤ ਪਾਓ। ਜ਼ਿੰਦਗੀ ਵਿੱਚ ਤਰੱਕੀ ਕਰੋਗੇ, ਖੂਬਸੂਰਤ ਜੀਵਨ, ਤੁਹਾਡੀ ਕਾਇਆ ਵਧੀਆ ਰਹੇਗੀ। ਤੁਹਾਡੀ ਅਮੀਰੀ ਤੁਹਾਡੀ ਬਾਡੀ ਹੈ, ਤੁਹਾਡਾ ਤਨ ਹੈ, ਤੁਹਾਡਾ ਮਨ ਹੈ। ਜੇ ਤੁਹਾਡਾ ਕਾਮਯਾਬ ਹੈ, ਤਗੜਾ ਹੈ, ਸਮਝ ਲਓ ਤੁਸੀਂ ਤਗੜੇ ਜੇ, ਅੱਗੇ ਵਧਦੇ ਜਾਓਗੇ। ਇਹ ਦੁਨੀਆ ਦੀ ਧਨ ਦੌਲਤ ਇਹ ਤੇ ਆਈ ਚਲਾਈ ਹੈ, ਇਹਨੂੰ ਹੱਥ ਦੀ ਮੈਲ ਤਾਂ ਆਖਿਆ ਹੈ। ਇਹ ਅੱਜ ਤੁਹਾਡੇ ਕੋਲ ਹੈ, ਕੱਲ੍ਹ ਨੂੰ ਕਿਸੇ ਹੋਰ ਕੋਲ ਹੈ। ਪਰ ਤੁਹਾਡਾ ਤਨ, ਤੁਹਾਡਾ ਮਨ, ਤੁਹਾਡੀ ਬਾਡੀ, ਇਹਨੂੰ ਸਾਂਭ ਕੇ ਰੱਖੋ, ਇਹਨੂੰ ਸਵਾਰੋ, ਖਾਣ ਪੀਣ ਦਾ ਧਿਆਨ ਰੱਖੋ, ਸਵੇਰੇ ਵਕਤ ਸਿਰ ਉੱਠੋ, ਮਾੜੇ ਵਿਚਾਰ ਆਪਣੇ ਮਨ ਵਿੱਚ ਨਾ ਆਉਣ ਦਿਓ। ਮਾੜੇ ਵਿਚਾਰ ਵੀ ਇਨਸਾਨ ਨੂੰ ਉਮਰ ਤੋਂ ਪਹਿਲਾਂ ਬਜ਼ੁਰਗ ਕਰ ਦਿੰਦੇ ਨੇ।
ਤੇ ਚੰਗੇ ਵਿਚਾਰ ਇਨਸਾਨ ਨੂੰ ਬੁਢੇਪੇ ਵਿੱਚ ਵੀ ਬੁਢੇਪੇ ਦਾ ਅਹਿਸਾਸ ਨਹੀਂ ਹੋਣ ਦਿੰਦੇ। ਮੈਂ ਨਹੀਂ ਕੋਲੋਂ ਕਹਿ ਰਿਹਾ, ਇਹ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ, ਗੁਰਮੁਖ ਬੁੱਢੇ ਕਦੇ ਨਾਹੀ, ਜਿਨ ਅੰਤਰ ਸੁਰਤ ਗਿਆਨ। ਗੁਰੂ ਦੀ ਸਿੱਖਿਆ ਲੈਣ ਵਾਲਾ ਇਨਸਾਨ ਕਦੀ ਵੀ ਕਮਜ਼ੋਰ ਨਹੀਂ ਹੁੰਦਾ, ਕਿਉਂਕਿ ਉਹਦੀ ਸੁਰਤ ਵਿੱਚ ਗੁਰੂ ਦਾ ਉਪਦੇਸ਼ ਟਿਕਿਆ ਹੁੰਦਾ ਹੈ। ਤੇ ਇਸ ਕਰਕੇ ਅਸੀਂ ਤੇ ਭਾਗਾਂ ਵਾਲੇ ਹਾਂ। ਹਰ ਜੀਉ ਨਿਮਾਣਿਆ ਤੂੰ ਮਾਣ। ਹੇ ਮੇਰੇ ਮਾਲਕ ਜੀ, ਤੁਸੀਂ ਉਹਨਾਂ ਦਾ ਮਾਣ ਹੋ ਜਿਨ੍ਹਾਂ ਦਾ ਕੋਈ ਮਾਣ ਨਹੀਂ। ਹਰ ਜੀਉ ਨਿਮਾਣਿਆ ਤੂੰ ਮਾਣ, ਨਚੀਜਿਆਂ, ਨਚੀਜਾ ਹੁੰਦਾ ਜਿਹੜਾ ਨਕਾਰਾ ਹੁੰਦਾ, ਜਿਹਨੂੰ ਕੋਈ ਨਹੀਂ ਜਾਣਦਾ। ਨਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਹੇ ਮੇਰੇ ਮਾਲਕ ਜੀ, ਤੁਸੀਂ ਨਕਾਰਿਆਂ ਨੂੰ ਸੋਹਣਾ ਬਣਾਉਣ ਵਾਲੇ ਹੋ। ਪੱਥਰ ਹੁੰਦਾ ਨਾ ਸਾਧ ਸੰਗਤ ਜੀ, ਉਸ ਪੱਥਰ ਨੂੰ ਕਿਸੇ ਮੂਰਤੀ ਘਾੜੇ ਦਾ ਹੱਥ ਲੱਗ ਜਾਏ ਨਾ, ਤੇ ਲੋਕ ਮੂਰਤੀ ਵੇਖ ਕੇ ਆਂਹਦੇ ਨੇ, ਕਿਆ ਚੀਜ਼ ਬਣੀ ਹੈ ਵੀ। ਲੱਕੜ ਦਾ ਦਰਵਾਜ਼ਾ, ਜਦੋਂ ਲੱਕੜ ਦਾ ਮੋਛਾ ਪਿਆ ਹੁੰਦਾ ਨਾ ਬਾਹਰ, ਲੱਕੜ ਦਾ ਪੀਸ ਪਿਆ ਹੁੰਦਾ, ਉਹਨੂੰ ਵੇਖ ਕੇ ਲੋਕੀ ਵਾਹ ਵਾਹ ਨਹੀਂ ਕਰਦੇ। ਪਰ ਜਦੋਂ ਉਸੇ ਲੱਕੜ ਨੂੰ ਕਿਸੇ ਕਾਰੀਗਰ ਦਾ ਹੱਥ ਲੱਗਦਾ, ਉਹ 'ਚ ਮੀਨਾਕਾਰੀ ਹੁੰਦੀ ਹੈ, ਤੇ ਲੋਕ ਕੀ ਆਂਹਦੇ ਜਦੋਂ ਦਰਵਾਜ਼ਾ ਵੇਖ ਕੇ? ਤੁਹਾਡੇ ਜਦੋਂ ਘਰ ਨੂੰ ਦਰਵਾਜ਼ਾ ਲੱਗਦਾ ਹੈ, ਦਰਵਾਜ਼ੇ ਦੀ ਵੇਖ ਕੇ ਡੈਕੋਰੇਸ਼ਨ, ਕੀ ਆਂਹਦੇ ਲੋਕ? ਕਿਆ ਚੀਜ਼ ਬਣਿਆ ਦਰਵਾਜ਼ਾ। ਉਹ ਅੱਗਿਓਂ ਜੇ ਦਰਵਾਜ਼ਾ ਬੋਲਦਾ ਹੋਵੇ ਨਾ, ਉਹ ਜ਼ਰੂਰ ਕਹੂਗਾ ਕਿ ਓ ਭਰਾਵਾ, ਇਹ ਚੀਜ਼ ਬਣਨ ਵਾਸਤੇ ਮੈਨੂੰ ਕਿੰਨੀ ਵਾਰ ਆਰੇ ਨਾਲ ਚੀਰਿਆ ਗਿਆ, ਕਿੰਨੀ ਵਾਰ ਮੈਨੂੰ ਛਿੱਲਿਆ ਗਿਆ, ਕਿੰਨੀ ਵਾਰ ਮੇਰੇ ਤੇ ਰੇਗਮਾਲ ਮਾਰਿਆ ਗਿਆ, ਕਿੰਨੀ ਵਾਰ ਮੈਨੂੰ ਤਰਾਸ਼ਿਆ ਗਿਆ, ਕਿੰਨੀ ਵਾਰ ਮੇਰੇ ਤੇ ਪਾਲਿਸ਼ ਕੀਤੀ ਗਈ। ਇੰਨੇ ਸਫ਼ਰ ਕਰਨ ਤੋਂ ਬਾਅਦ ਅੱਜ ਲੋਕ ਮੇਰੀ ਤਾਰੀਫ ਕਰਨ ਜੋਗੇ ਹੋਏ ਨੇ। ਜਦੋਂ ਕਿਸੇ ਦਾ ਕੋਈ ਬੱਚਾ IPS, IAS, doctor ਬਣਦਾ, ਉੱਚੇ ਅਹੁਦੇ ਤੇ ਪਹੁੰਚਦਾ ਹੈ, ਕੋਈ ਉੱਚ ਕੋਟੀ ਦਾ ਖਿਡਾਰੀ ਬਣਦਾ ਹੈ, ਲੋਕ ਉਹਦੇ ਮਾਂ-ਬਾਪ ਨੂੰ ਕਹਿੰਦੇ ਨੇ, ਤੁਹਾਡਾ ਬੱਚਾ ਕਿਆ ਚੀਜ਼ ਹੈ। ਤੇ ਉਹ ਜੇ ਬੱਚਾ ਅੱਗੇ ਬੋਲੇ, ਕਹਵੇ, ਇਹ ਚੀਜ਼ ਬਣਨ ਵਾਸਤੇ ਮੈਨੂੰ ਨੀਂਦ ਨਾਲ ਲੜਨਾ ਪਿਆ, ਭੁੱਖ ਨਾਲ ਲੜਨਾ ਪਿਆ, ਪਰਿਵਾਰ ਦੇ ਕਿੰਨੇ ਰਿਸ਼ਤੇਦਾਰਾਂ ਦੇ ਮੈਨੂੰ ਫੰਕਸ਼ਨ ਛੱਡਣੇ ਪਏ, ਜਦੋਂ ਮੈਨੂੰ ਭੁੱਖ ਲੱਗਦੀ ਸੀ ਮੈਂ ਖਾਂਦਾ ਨਹੀਂ ਸੀ, ਜਦੋਂ ਮੇਰਾ ਸੌਣ ਨੂੰ ਜੀ ਕਰਦਾ ਸੀ ਉਦੋਂ ਮੈਂ ਸੌਂਦਾ ਨਹੀਂ ਸੀ। ਇੰਨੀ ਤਪੱਸਿਆ ਕਰਕੇ ਮੈਂ ਇੱਥੋਂ ਤੱਕ ਪਹੁੰਚਿਆ ਵਾਂ। ਚੀਜ਼ ਬਣਨ ਵਾਸਤੇ ਵੀ ਆਪਣੇ ਸਰੀਰ ਉੱਤੇ ਤਸ਼ੱਦਦ ਸਹਿਣਾ ਪੈਂਦਾ ਹੈ। ਆਹ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ, ਕਾਰੋਬਾਰੀ, ਜਦੋਂ ਭੁੱਖ ਲੱਗਦੀ ਉਦੋਂ ਖਾਂਦੇ ਨਹੀਂ, ਹੁੰਦਾ ਹੈ? ਜਿਹੜੇ ਲੋਕ ਅੱਗੇ ਵਧਦੇ ਆ, ਆਹ ਟਰੱਕ ਡਰਾਈਵਰ ਵੀਰ ਜਦੋਂ ਮੰਡੀਆਂ ਵਿੱਚੋਂ ਸਬਜ਼ੀ ਲੈ ਕੇ, ਆਪਾਂ ਬੜਾ ਸੌਖਾ ਕਹਿ ਦਿੰਦੇ ਕਈ ਵਾਰੀ, ਆਹ ਮਟਰ ਸਹੀ ਨਹੀਂ ਆ, ਗਾਜਰਾਂ ਸਹੀ ਨਹੀਂ ਆ। ਪੁੱਛ ਕੇ ਵੇਖੋ, ਜਦੋਂ ਉਹ ਮੰਡੀ ਵਿੱਚ ਟਰੱਕ ਲੈ ਕੇ ਆਉਂਦੇ ਨਾ, ਐਕਸੀਡੈਂਟ ਕਿਉਂ ਹੁੰਦੇ ਨੇ? ਕਿਉਂਕਿ ਟਾਈਮ ਪੀਰੀਅਡ ਹੁੰਦਾ ਹੈ ਕਿ ਜੇ ਟਾਈਮ ਨਾਲ ਸਬਜ਼ੀ ਨਾ ਪਹੁੰਚੀ ਤੇ ਜੁਰਮਾਨਾ ਵੀ ਹੋ ਸਕਦਾ, ਜਿਹੜਾ ਟਾਈਮ ਤੋਂ ਪਹਿਲਾਂ ਲੈ ਕੇ ਆਵੇ ਉਹਨੂੰ ਇਨਾਮ ਦਿੰਦੇ ਨੇ। ਤੋ ਕਈ ਵਾਰੀ ਬੰਦਾ ਆਪਣੇ ਬੱਚਿਆਂ ਕਰਕੇ, ਆਪਣੇ ਪਰਿਵਾਰ ਕਰਕੇ ਕਿ ਬੱਚੀ ਦੀ ਸਕੂਲ ਦੀਆਂ ਫੀਸਾਂ ਦੇਣੀਆਂ ਨੇ, ਘਰ ਮਾਂ ਬਿਮਾਰ ਹੈ, ਘਰ ਬਾਪੂ ਬਿਮਾਰ ਹੈ, ਉਹ ਮਨਾ 2 ਘੰਟੇ ਘੱਟ ਸੌਂ ਲਈਂ, ਟਾਈਮ ਨਾਲ ਟਰੱਕ ਸਬਜ਼ੀ ਦਾ ਮੰਡੀ ਪਹੁੰਚਾ ਦੇ, ਜਿਹੜੇ ਚਾਰ ਪੈਸੇ ਮਿਲਣਗੇ ਆਪਣੀ ਬੱਚੀ ਦੀ ਸਕੂਲ ਦੀ ਫੀਸ ਤਾਰ ਦੇਵੀਂ। ਵੱਖਰੀ ਗੱਲ ਹੈ ਜਦੋਂ ਉਹ ਬੱਚੇ ਪੜ੍ਹ ਲਿਖ ਕੇ ਵੱਡੇ ਹੁੰਦੇ ਨੇ, ਕੁਝ ਤੇ ਨੇ ਜਿਹੜੇ ਉਹ ਮਾਂ ਬਾਪ ਦਾ ਸਾਰੀ ਜ਼ਿੰਦਗੀ ਅਹਿਸਾਨ ਚੇਤੇ ਰੱਖਦੇ ਆ ਕਿ ਮੈਨੂੰ ਅੱਜ ਵੀ ਚੇਤਾ ਹੈ ਕਿ ਮੇਰੇ ਮਾਂ ਬਾਪ ਨੇ ਮੇਰੇ ਲਈ ਕੀ ਕੀਤਾ ਹੈ। ਤੇ ਕਈ ਵੱਡੇ ਹੋ ਕੇ ਇਹ ਵੀ ਕਹਿੰਦੇ, ਤੁਸੀਂ ਸਾਡੇ ਲਈ ਕਹਿ ਦਿੰਦੇ। ਉਹ ਕਹਿੰਦੇ, ਤੁਸੀਂ ਸਾਡੇ ਲਈ ਕੀ ਕੀਤਾ? ਉਹ ਤੇ ਹੁਣ ਬਾਪੂ ਜਾਣਦਾ ਹੈ ਨਾ, ਕਹਿੰਦਾ, ਕਾਕਾ, ਸਰੀਰ ਬੜਾ ਕਮਾਲ ਦਾ ਸੀ, ਟਾਈਮ ਨਾਲ ਸੌਂ ਨਾ ਸਕਿਆ। ਸਰੀਰ ਬੜਾ ਕਮਾਲ ਦਾ ਸੀ, ਜਦੋਂ ਸਰੀਰ ਨੂੰ ਖਾਣ ਦੀ ਲੋੜ ਸੀ ਮੈਂ ਤਾਂ ਨਾ ਖਾਧਾ, ਜੇ ਖਾਧਾ ਤੇ ਭੁੱਖ ਲੱਗ ਜਾਣੀ ਹੈ। ਟਰੱਕ ਡਰਾਈਵਰ ਵੀਰ, ਜਦੋਂ ਭੁੱਖ ਲੱਗਦੀ ਉਹ ਕਈ ਵਾਰੀ ਖਾਂਦੇ ਨਹੀਂ, ਕਹਿੰਦੇ ਜੇ ਖਾ ਲਿਆ ਤੇ ਨੀਂਦ ਆ ਜਾਣੀ। ਆਹ ਢਾਬੇ ਮੇਨ ਹਾਈਵੇ ਤੇ ਕਿਉਂ ਖੁੱਲ੍ਹੇ ਹੁੰਦੇ ਆ? ਕਿਉਂਕਿ ਪਤਾ ਨਹੀਂ ਕਿਹੜੇ ਟਰੱਕ ਵਾਲੇ ਨੇ 2 ਵਜੇ ਖਾਣਾ ਹੈ, ਕਿਹੜੇ ਟਰੱਕ ਵਾਲੇ ਨੇ 4 ਵਜੇ ਖਾਣਾ ਹੈ, ਕਿਹੜੇ ਟਰੱਕ ਡਰਾਈਵਰ ਵੀਰ ਨੇ 3 ਵਜੇ ਖਾਣਾ ਹੈ, ਕਦੋਂ ਉਹਦੀ ਰਾਤ ਦਿਨ ਕਦੋਂ ਸ਼ੁਰੂ ਹੋਣਾ ਹੈ। ਇਸ ਕਰਕੇ ਸਾਡੇ ਘਰਾਂ 'ਚ ਬਟਰ, ਦਹੀਂ, ਮੱਖਣ, ਸਬਜ਼ੀਆਂ, ਲੱਸੀ, ਜੋ ਵੀ ਕੁਝ ਪੈਦਾ ਹੁੰਦਾ ਹੈ। ਜਦੋਂ kissani ਵੀ ਜੇ ਜੰਗ ਲੜਦੀ ਹੈ ਨਾ, ਕਿਸਾਨ ਪੂਰੇ ਭਾਰਤ ਦਾ, ਸਾਨੂੰ ਕਈ ਵਾਰੀ ਲੱਗਦਾ ਹੈ ਜੰਗ ਇਹਨਾਂ ਦੀ ਆਪਣੀ ਹੈ, ਜੰਗ ਆਪਣੀ ਨਹੀਂ। ਇਹ ਜਦੋਂ ਸਾਡੇ ਘਰਾਂ ਤੱਕ ਆਉਂਦਿਆਂ ਆਉਂਦਿਆਂ ਅਨਾਜ, ਭੋਜਨ, ਪ੍ਰਸ਼ਾਦ, ਉਹਦੀ ਕੀਮਤ ਵਧੀ ਨਾ, ਸਾਨੂੰ ਫੇਰ ਪਤਾ ਲੱਗਣਾ ਹੈ ਕਿ ਇਹ ਜੰਗ ਕਿਸਾਨ ਆਪਣੀ ਨਹੀਂ ਸੀ ਲੜ ਰਿਹਾ, ਇਹ ਜੰਗ ਸਾਡੀ ਆਪਣੀ ਲੜ ਰਿਹਾ ਸੀ। ਹਰ ਇੱਕ ਕਿਰਤੀ ਬੰਦੇ ਦੀ ਜੰਗ ਹੈ। ਮੈਂ ਕਦੇ ਵੀ ਬੇਨਤੀ ਕਰਦਾ ਹੁੰਨਾ, ਤੁਸੀਂ ਕਿਸੇ ਰੇਹੜੀ ਵਾਲੇ ਤੋਂ ਸਮਾਨ ਲੈਂਦੇ ਹੋ ਨਾ, ਆਪਾਂ ਬਹਿਸ ਕਰਦੇ ਕਈ ਵਾਰੀ, ਫਰੂਟ ਲੈਣ ਲੱਗੇ ਨਾ, ਸੇਬ ਲੈਣੇ ਆ, ਅੰਗੂਰ ਲੈਣੇ ਆ, ਅਮਰੂਦ ਲੈਣਾ, ਅਸੀਂ ਬਹਿਸ ਕਰਦੇ, ਇੰਨੇ ਕਿੱਦਾਂ ਪੈਸੇ? ਪਰ ਜੇ ਇਹੋ ਚੀਜ਼ ਆਨਲਾਈਨ ਮੰਗਾਉਣੀ ਹੋਵੇ ਤੁਸੀਂ, ਉੱਥੇ ਆਪਸ਼ਨ ਕੋਈ ਨਹੀਂ ਤੁਹਾਡੇ ਕੋਲ ਬਹਿਸ ਕਰਨ ਦੀ। ਇੱਦਾਂ ਇੱਦਾਂ ਸੁੱਚ ਨੱਪਦੇ ਆ, ਬਟਨ ਜਿਹਾ ਨੱਪੀਦਾ, ਉਹ ਉੱਤੇ ਲਿਖਿਆ ਦਾ 999। ਉਹ ਤਰੀਕਾ ਹੈ ਕਾਰਪੋਰੇਟ ਘਰਾਣਿਆਂ ਦਾ ਸਮਾਨ ਵੇਚਣ ਦਾ ਤਰੀਕਾ ਵੀ ਜੇ ਸਿੱਧਾ 1000 ਲਿਖਦਾ, ਬ੍ਰੇਨ 'ਚ ਮੈਸੇਜ ਆਉਣਾ, ਅੱਛਾ 1000 ਦੀ ਹੈ। ਉਹ 999 ਤਾਂ ਲਿਖਦੇ ਆ ਵੀ ਇਹ ਬੰਦੇ ਨੇ 99 ਨਹੀਂ ਵੇਖਣੇ, 900 ਵੇਖਣਾ, ਉਹ 1 ਰੁਪਈਆ ਜਿਹੜਾ ਵਧਣਾ ਉਹਦੀ ਟੌਫੀ ਮਿਲਣੀ ਹੈ ਬਸ, ਹੋਰ ਕੁਝ ਨਹੀਂ ਮਿਲਣਾ। ਤਰੀਕਾ ਵੇਚਣ ਦਾ। ਤੁਸੀਂ ਫੜ੍ਹੀ ਤੇ ਖਲੋਂਦੇ ਹੋ, ਕਿਸੇ ਰੇਹੜੀ ਤੇ ਖਲੋਂਦੇ ਹੋ, ਅਸੀਂ ਜਲੀਲ ਕਰਦੇ ਹਾਂ। ਅਸੀਂ ਉਹ ਲੋਕ ਹਾਂ, ਰਿਕਸ਼ੇ ਵਾਲੇ ਨਾਲ ਭਾਅ ਕਰਦੇ ਹਾਂ, ਕਿੰਨੇ ਪੈਸੇ, ਇੰਨੇ ਪੈਸੇ, ਲੁੱਟ ਮਚਾਈ ਹੈ, ਹੱਦ ਹੋ ਗਈ। ਉਹ ਇੱਕ ਰਿਕਸ਼ੇ ਵਾਲਾ ਕੀ ਲੁੱਟ ਲਏਗਾ? ਉਹ ਬੰਦਾ 1.5-2 ਕੁਇੰਟਲ ਦੇ ਬੰਦੇ ਨੂੰ ਖਿੱਚ ਕੇ ਬੱਸ ਸਟੈਂਡ ਤੋਂ ਰੇਲਵੇ ਸਟੇਸ਼ਨ ਲੈ ਕੇ ਜਾਂਦਾ, ਦੋ ਤਿੰਨ ਸਵਾਰੀਆਂ ਢੋਂਦਾ ਹੈ। ਉਹ 2-4 ਰੁਪਈਏ ਵੱਧ ਮੰਗ ਲਵੇ ਤੇ ਕਈ ਵਾਰੀ ਸਾਨੂੰ ਲੱਗਦਾ ਹੈ ਲੁੱਟ ਹੈ, ਲੁੱਟ ਹੈ। ਪਿਛਲੇ ਦਿਨੀਂ ਸਪੋਕਸਮੈਨ 'ਚ ਇੱਕ ਖਬਰ ਛਪੀ ਸੀ, ਰਿਕਸ਼ੇ ਵਾਲੇ ਨੇ ਆਰਟੀਕਲ ਲਿਖਿਆ ਸੀ, ਅੰਮ੍ਰਿਤਸਰ ਦੀ ਗੱਲ ਹੈ। ਇੱਕ ਪਤੀ ਪਤਨੀ ਕਿਸੇ ਹਸਪੀਟਲ ਚੋਂ ਕਿਸੇ ਦਾ ਪਤਾ ਲੈ ਕੇ ਬਾਹਰ ਨਿਕਲੇ ਤੇ ਪਤੀ ਪਤਨੀ ਨੂੰ ਕਹਿੰਦਾ, ਭਾਗਾਂ ਵਾਲੀਏ, ਬੱਸ ਸਟੈਂਡ ਦੂਰ ਹੈ, ਆਪਾਂ ਇੱਥੋਂ ਰਿਕਸ਼ੇ ਤੇ ਚਲੇ ਜਾਂਦੇ ਹਾਂ। ਉਹ ਆਰਟੀਕਲ ਰਿਕਸ਼ੇ ਵਾਲੇ ਲਿਖਿਆ ਸੀ। ਪਤਨੀ ਆਂਹਦੀ, ਠੀਕ ਹੈ ਜੀ। ਉਹ ਦੋਵੇਂ ਪਤੀ ਪਤਨੀ ਰਿਕਸ਼ੇ ਵਾਲੇ ਵੱਲ ਜਾ ਰਹੇ ਆ ਕਿ ਰਿਕਸ਼ੇ ਐਸੇ ਤੇ ਜਾਂਦੇ ਅਸੀਂ। ਉਹ ਰਿਕਸ਼ੇ ਵਾਲਾ ਸਰਦਾਰ ਸੀ। ਉਹ ਮੁੰਡਾ ਲਿਖਦਾ ਵੀ ਆਰਟੀਕਲ, ਉਹਦੇ ਸਪੋਕਸਮੈਨ 'ਚ ਕਈ ਕਦੀ ਆਰਟੀਕਲ ਵੀ ਆਉਂਦੇ ਨੇ। ਜਿਨ੍ਹਾਂ ਲਿਖਣਾ ਹੁੰਦਾ ਨਾ, ਉਹ ਰਿਕਸ਼ੇ ਚਲਾਉਂਦੇ ਵੀ ਲਿਖ ਲੈਂਦੇ ਆ। ਜਿਨ੍ਹਾਂ ਨੇ ਨਹੀਂ ਲਿਖਣਾ, ਉਹਨਾਂ ਕੋਲ ਟੇਬਲ, ਕੁਰਸੀਆਂ, ਲਾਈਟਾਂ ਵੀ ਲਿਆ ਕੇ ਦਿੱਤੀਆਂ ਮਾਵਾਂ ਨੇ, ਸਭ ਕੁਝ ਹੈਗਾ, ਨਹੀਂ ਲਿਖਣਾ। ਉਹ ਰਿਕਸ਼ੇ ਤੇ ਵੀ ਜਦੋਂ ਸਵਾਰੀ ਉਡੀਕਦਾ ਉਡੀਕਦਾ ਵੀ ਆਰਟੀਕਲ ਲਿਖ ਲੈਂਦਾ। ਉਹਨੇ ਲਿਖਿਆ ਆਪਣੇ ਆਰਟੀਕਲ 'ਚ, ਕਹਿੰਦਾ ਵੀ ਮੇਰੇ ਕੋਲ ਇੱਕ ਪਤੀ ਪਤਨੀ ਆਏ, ਪਤੀ ਬਹਿਣ ਲੱਗਾ ਏਦਾਂ ਰਿਕਸ਼ੇ ਤੇ, ਪਤਨੀ ਪਿੱਛੋਂ ਆਵਾਜ਼ ਮਾਰਦੀ ਏ, ਕਹਿੰਦੀ, ਰਹਿਣ ਦਿਓ, ਐਵੇਂ ਠੱਗ ਜਿਹਾ ਲੱਗਦਾ ਮੈਨੂੰ, ਵੱਧ ਪੈਸੇ ਮੰਗੂ ਆਪਣੇ ਕੋਲੋਂ। ਕਹਿੰਦਾ ਜਦੋਂ ਪਤਨੀ ਨੇ ਸ਼ਬਦ ਬੋਲਿਆ ਤੇ ਪਤੀ ਉਹਦੇ ਮਗਰ ਤੁਰ ਪਿਆ। ਕਹਿੰਦਾ ਮੇਰੇ ਕੋਲ ਰਿਹਾ ਨਹੀਂ ਗਿਆ, ਮੈਂ ਪਿੱਛੋਂ ਆਵਾਜ਼ ਮਾਰੀ, ਮੈਂ ਕਿਹਾ, ਬਾਪੂ ਜੀ ਆ ਜਾਓ, ਕਿੰਨੇ ਪੈਸੇ ਤੁਸੀਂ ਦੇਣਾ ਚਾਹੋਗੇ ਮੈਨੂੰ ਇੱਥੋਂ ਬੱਸ ਸਟੈਂਡ ਤੱਕ ਦੇ?
ਠੱਗ ਤੇ ਤੁਸੀਂ ਮੈਨੂੰ ਤਾਂ ਕਹੋ ਵੀ ਮੈਂ ਤੁਹਾਡੇ ਕੋਲ ਜ਼ਿਆਦੇ ਮੰਗੇ ਹੋਣ ਤੇ ਤੁਸੀਂ ਮੈਨੂੰ ਫੇਰ ਕਹਿੰਦੇ। ਮੈਂ ਤੁਹਾਡੇ ਕੋਲ ਤੇ ਮੰਗਿਆ ਹੀ ਕੁਝ ਨਹੀਂ। ਮੈਂ ਤੇ ਇਹ ਕਿਹਾ ਬੋਹਣੀ ਹੈ, ਜੋ ਦੇਣਾ ਤੁਹਾਨੂੰ ਠੀਕ ਲੱਗੇ ਦੇ ਦਿਓ। ਤੁਸੀਂ ਮੈਨੂੰ ਜਾਣ ਲੱਗਿਆ ਐਡਾ ਵੱਡਾ ਲਫ਼ਜ਼ ਬੋਲ ਗਏ ਮੇਰੇ ਬਾਰੇ ਕਿ ਠੱਗ ਜਿਹਾ ਲੱਗਦਾ ਹੈ। ਬੜਾ ਵੱਡਾ ਲਫ਼ਜ਼ ਬੋਲ ਗਏ ਮਾਤਾ ਜੀ ਤੁਸੀਂ ਮੇਰੇ ਬਾਰੇ। ਹੁਣ ਜਿਹੜਾ ਉਹਨੇ ਉਹ 'ਚ ਲਿਖਿਆ ਉਹ ਗੱਲ ਸੁਣਨ ਵਾਲੀ ਹੈ ਤਗੜੀ। ਕਹਿੰਦਾ ਮਾਤਾ ਜੀ ਮੰਨ ਲਓ ਕਿਰਾਇਆ ਹੁੰਦਾ 20 ਰੁਪਈਏ, ਮੈਂ 30 ਮੰਗ ਲੈਂਦਾ, 10 ਰੁਪਈਏ ਠੱਗਣੇ ਸੀ ਨਾ। ਕਿਰਾਇਆ ਹੁੰਦਾ 40 ਰੁਪਈਏ, ਮੈਂ 50 ਮੰਗ ਲੈਂਦਾ, 10 ਰੁਪਈਏ ਠੱਗਣੇ, ਵੱਧ ਤੋਂ ਵੱਧ ਤੇ ਇੰਨਾ ਹੀ ਸੀ ਨਾ। ਕਹਿੰਦਾ ਮਾਤਾ ਜੀ ਇੱਥੇ ਤੁਹਾਨੂੰ ਕਿੰਨਾ ਸਮਾਜ ਵਿੱਚ, ਇੱਥੇ ਅੰਦਰ ਹਸਪੀਟਲ 'ਚ ਆਏ ਜੇ, ਤੁਹਾਨੂੰ ਪਤਾ ਹੈ ਤੁਹਾਡੇ ਨਾਲ ਡਾਕਟਰ ਠੱਗੀ ਨਹੀਂ ਮਾਰ ਰਿਹਾ? ਇਸ ਦੇਸ਼ ਵਿੱਚ ਵੈਂਟੀਲੇਟਰ ਤੇ ਪਾ ਕੇ ਮਰੀਜ਼ ਨੂੰ, ਜਿਹਦੀ ਡੈਥ ਰਾਤ ਦੇ 7 ਵਜੇ ਹੋ ਗਈ ਹੈ, ਪਤਾ ਵੀ ਸਾਮੀ ਮੋਟੀ ਹੈ, ਪੈਸਾ ਆਈ ਜਾਣਾ ਹੈ, ਪੈਸਾ ਆਈ ਜਾਣਾ ਹੈ, ਸਵੇਰੇ 8-9 ਵਜੇ ਤੱਕ। ਵਾਹਿਗੁਰੂ।